ਹੁਕਮ ਕੀਤਾ ਤੇ ਭਾਈ ਮੈਂ ਫਰੀਦਕੋਟ ਹਲਕੇ ਤੋਂ ਆਜ਼ਾਦ ਤੌਰ ਤੇ ਉਮੀਦਵਾਰ ਦੇ ਲੜਾਂਗਾ ਇਲੈਕਸ਼ਨ। ਤੇ ਇੱਥੇ ਪੱਤਰਕਾਰਾਂ ਨੇ ਸਾਨੂੰ ਸਵਾਲ ਕੀਤੇ ਕਿ ਬਹੁਤ ਪਾਰਟੀਆਂ ਫਿਰਦੀਆਂ ਜੀ, ਤੁਹਾਡੇ ਕੋਲੇ ਕੀ ਵੱਖਰਾ, ਕੀ ਫਰਕ ਆ ਤੁਹਾਡੇ ਤੇ ਦੂਜੀਆਂ ਪਾਰਟੀਆਂ 'ਚ? ਤੇ ਅਸੀਂ ਉੱਥੇ ਹੀ ਕਿਹਾ ਸੀ ਤੇ ਉਹ ਗੱਲ ਸਿੱਧ ਹੋ ਗਈ ਕਿ ਬਹੁਤ ਫਰਕ ਆ ਭਾਈ ਬਾਕੀ ਦੇ ਉਮੀਦਵਾਰਾਂ 'ਚ ਤੇ ਭਾਈ ਸਰਬਜੀਤ ਸਿੰਘ ਖਾਲਸਾ 'ਚ। ਮੈਨੂੰ ਕਹਿੰਦੇ ਪੱਤਰਕਾਰ, ਕੀ ਫਰਕ ਆ? ਮੈਂ ਕਿਹਾ ਬਹੁਤ ਫਰਕ ਆ। ਬਾਕੀ ਦੇ ਸਾਰੇ ਉਮੀਦਵਾਰ ਧੜਿਆਂ ਦੇ ਉਮੀਦਵਾਰ ਆ, ਪਾਰਟੀਆਂ ਦੇ ਉਮੀਦਵਾਰ ਆ। ਉਹ ਦਿੱਲੀ ਦਾ ਹੁਕਮ ਮੰਨਣ ਵਾਲੇ, ਦਿੱਲੀ ਦੇ ਪੁੱਤ ਆ, ਦਿੱਲੀ ਤੋਂ ਅਹੁਦਿਆਂ ਦੀ ਭੀਖ ਮੰਗਣ ਵਾਲੇ ਉਮੀਦਵਾਰ ਆ। ਆ ਇੱਕ ਉਮੀਦਵਾਰ ਕੌਮ ਦਾ ਉਮੀਦਵਾਰ ਆ, ਸਾਡੇ ਪੰਜਾਬ ਦਾ ਪੁੱਤ ਆ ਤੇ ਉਸ ਅਣਖੀ ਸੂਰਬੀਰ ਕੌਮੀ ਯੋਧੇ ਦਾ ਪੁੱਤ ਆ ਜਿਹਨੇ ਇਤਿਹਾਸਕ ਕੁਰਬਾਨੀ ਕੀਤੀ ਆ। ਇਤਿਹਾਸਕ ਜਦੋਂ ਮਾਯੂਸ ਹੋਈ ਸੀ ਨਾ ਸਾਰੀ ਸਿੱਖ ਜਗਤ, ਸਾਰੇ ਧਰਮੀ ਲੋਕ, ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ, ਬਾਕੀ 36 ਗੁਰਦੁਆਰਿਆਂ ਤੇ ਹਿੰਦੁਸਤਾਨ ਦੀ ਹੰਕਾਰੀ ਹੋਈ ਪ੍ਰਧਾਨ ਮੰਤਰੀ ਨੇ ਸਿੱਖਾਂ ਨੂੰ, ਸਿੱਖ ਜਗਤ ਨੂੰ, ਘੱਟ ਗਿਣਤੀਆਂ ਨੂੰ ਦਬਾਉਣ ਵਾਸਤੇ ਦਹਿਸ਼ਤ ਦਾ ਮਾਹੌਲ ਪਾਇਆ, ਉਹਨੂੰ ਨਾਲ ਝੱਲਦਿਆਂ ਹੋਇਆ ਉਹ ਵਾਹ ਭਾਈ ਕੇਹਰ ਸਿਆਂ, ਭਾਈ ਸਤਵੰਤ ਸਿਆਂ, ਭਾਈ ਬੇਅੰਤ ਸਿਆਂ, ਜਿਹੜਾ ਤੁਸੀਂ ਐਡਾ ਵੱਡਾ ਕਾਰਨਾਮਾ ਕੌਮ ਦੇ ਹੱਕ 'ਚ ਕੀਤਾ, ਐਡੀ ਕੁਰਬਾਨੀ ਕੀਤੀ, ਉਹ ਇਤਿਹਾਸ ਦੇ ਪੰਨਿਆਂ ਤੇ ਲਿਖੀ ਜਾਣੀ। ਉਸ ਮਹਾਨ ਸੂਰਬੀਰ ਦਾ ਪੁੱਤ ਜਦੋਂ ਮੈਦਾਨ 'ਚ ਉਤਰਿਆ ਤੇ 22 ਦਿਨਾਂ ਦੇ ਵਿੱਚ ਤੁਸੀਂ ਹੈਰਾਨ ਹੋ ਜਾਣਾ, 22 ਦਿਨਾਂ ਦੇ ਵਿੱਚ ਇਤਿਹਾਸਕ ਲਹਿਰ ਆ ਗਈ ਤੇ ਕੌਮ ਜਾਗ ਪਈ। ਉਹ ਵੋਟ ਵਾਟ ਬਹੁਤ ਪਿੱਛੇ ਰਹਿ ਗਈ ਬਸ ਕੌਮ।